ਬਾਈ ਕਿਵੇਂ ਲੱਗਿਆ ਬਾਈ?
ਬਾਈ ਬਹੁਤ ਵਧੀਆ ਲੱਗਿਆ ਜੀ।
ਅੱਛਾ, ਪਹਿਲੀ ਵਾਰ ਆਏ ਬਾਪੂ ਕੋਲੇ ਕਈ ਵਾਰ?
ਪਹਿਲੀ ਵਾਰ ਆਏ ਆ ਜੀ ਅਸੀਂ ਇੱਥੇ।
ਅੱਛਾ, ਐਵੇਂ ਨਾ ਕਹਿੰਦੀ।
ਨਹੀਂ ਨਹੀਂ ਨਹੀਂ, ਬਹੁਤ ਵਧੀਆ ਲੱਗਿਆ ਜੀ, ਪੂਰਾ ਵਧੀਆ ਸਰੀਰ ਠੰਡਾ ਹੋ ਗਿਆ ਜੀ, ਜਮਾ ਜਮਾ ਵਧੀਆ ਜੀ।
ਠੀਕ ਆ, ਪਾਉਂਦਾ ਲੀਵਰ ਭੰਗੜੇ ਪੂਰੇ। ਠੀਕ ਆ, ਤੇ ਲਓ ਵੀ ਮਿੱਤਰੋ ਪੂਰਾ ਘੈਂਟ ਆ। ਤੇ ਬਾਕੀ ਪੁਰਾਣਾ ਬਜ਼ੁਰਗ ਆਪਣੇ ਕੋਲੇ ਖੜਾ।
ਆ ਲੈ ਬਣਿਆ
ਕੀ ਹਾਲ ਆ ਬਾਪੂ?
ਠੀਕ ਹੈ ਜੀ, ਹੋਰ ਸੁਣਾਓ?
ਵਧੀਆ ਲੱਗਿਆ?
ਹਾਂ, ਬਹੁਤ ਵਧੀਆ ਲੱਗਿਆ ਇਹ।
ਠੀਕ ਆ, ਤੇ ਗਾਹਾਂ ਨੂੰ ਆਓ। ਅੱਛਾ, ਹਾਂ ਬਾਈ ਕਿਵੇਂ ਲੱਗੀ?
ਬਾਈ ਬਹੁਤ ਘੈਂਟ ਅਸਰ ਦਾ ਯਾਰ ਬਾਈ, ਠੰਡਾ ਕਰਤਾ ਪੂਰਾ ਸਰੀਰ ਨੇ।
ਅੱਛਾ ਅੱਛਾ, ਕਿਹੜਾ ਪਿੰਡ ਆਪਣਾ?
ਹਾਂ ਬਹੁਤ ਜਵਾਰ ਕੇ ਹੈ ਬਾਈ।
ਅੱਛਾ, ਜਵਾਬ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ Kaku Heera. ਤੇ ਲਓ ਵੀ ਮਿੱਤਰੋ, ਅੱਜ ਨਾ ਤੁਹਾਨੂੰ ਬਾਪੂ ਨਾਲ ਮਿਲਾਉਣੇ ਆ ਤੇ ਗੂੰਦ ਕਤੀਰਾ ਤੇ ਕਿਹੜੀਆਂ ਕਿਹੜੀਆਂ ਮੰਨ ਲਓ ਵੀ ਚੀਜ਼ਾਂ ਤਿਆਰ ਕਰਦਾ ਬਾਪੂ ਤੇ ਪੂਰੇ ਸ਼ੌਂਕ ਨਾਲ ਬਣਾਉਂਦਾ।
ਹਾਂ, ਉਹਦੇ ਤੇ ਹੈਗਾ।
ਤੇ ਲਓ ਆਪਾਂ ਬਾਪੂ ਨਾਲ ਗੱਲ ਕਰਦੇ ਆ। ਪਹਿਲਾਂ ਬਾਪੂ ਸਤਿ ਸ੍ਰੀ ਅਕਾਲ, ਕੀ ਹਾਲ ਆ?
ਸਤਿ ਸ੍ਰੀ ਅਕਾਲ ਜੀ। ਹੋਰ ਜੀ?
ਆਪਣੇ ਕੋਲੇ ਕੀ ਕੀ ਚੀਜ਼ਾਂ ਬਣਦੀਆਂ ਨੇ?
ਆਪਣੇ ਕੋਲੇ ਪਹਿਲੇ ਨੰਬਰ ਤੇ ਇੱਕ ਤਾਂ ਸਰਧਾਈ ਹੈ ਜੀ, ਤੇ ਗੂੰਦ ਕਤੀਰਾ ਜੀ, ਲੈਮਨ, ਤਿੰਨੇ ਚੀਜ਼ਾਂ ਵਧੀਆ ਸ਼ੌਕ ਨਾਲ ਬਣਾ ਕੇ ਦਿੰਦੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਮੈਂ ਨਾ ਉੱਥੋਂ ਨਿਗਾਹ ਮਾਰ ਲਈ ਸੀਗੀ ਤੇ ਹੁਣ ਆਪਾਂ ਤੁਹਾਨੂੰ ਦੱਸ ਦਈਏ ਪਹਿਲਾਂ ਆਪਣਾ ਐਡਰੈਸ ਹਨਾ। ਮੰਨ ਲਓ ਬਿਲਕੁਲ ਰਮਦੇ ਦਾ ਕੈਂਚੀਆਂ ਤੇ ਆ ਬਾਪੂ ਇਸ ਟਾਈਮ।
ਆਹ ਸਰਧਾਈ ਪਾਈ ਜਾਂਦੇ ਆ ਜੀ।
ਅੱਛਾ, ਪਾਈ ਜਾਂਦੇ ਹੋ।
ਹਾਂਜੀ,
ਆਹ ਦੇਖੋ, ਪੂਰਾ ਮੰਨ ਲਓ ਸ਼ੌਂਕੀਆ ਕੰਮ ਕਰਦਾ ਬਾਪੂ। ਤੇ ਬਾਕੀ ਆਪਣੇ ਕੋਲੇ ਬਾਈ ਖੜਾ, ਬਾਈ ਨੂੰ ਪੁੱਛਦੇ ਆ।
ਆਪਾਂ
ਕੀ ਹਾਲ ਆ ਬਾਈ?
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਕਿਵੇਂ ਲੱਗਿਆ ਬਾਈ?
ਬਾਈ ਬਹੁਤ ਵਧੀਆ ਲੱਗਿਆ ਜੀ,
ਅੱਛਾ, ਪਹਿਲੀ ਵਾਰ ਆਏ ਬਾਪੂ ਕੋਲੇ ਕਈ ਵਾਰ?
ਪਹਿਲੀ ਵਾਰ ਆਏ ਆ ਜੀ ਅਸੀਂ ਇੱਥੇ।
ਅੱਛਾ, ਐਵੇਂ ਨਾ ਕਹਿੰਦੀ।
ਨਹੀਂ ਨਹੀਂ ਨਹੀਂ, ਬਹੁਤ ਵਧੀਆ ਲੱਗਿਆ ਜੀ, ਪੂਰਾ ਵਧੀਆ ਸਰੀਰ ਠੰਡਾ ਹੋ ਗਿਆ ਜੀ, ਜਮਾ ਜਮਾ ਵਧੀਆ ਜੀ।
ਠੀਕ ਆ, ਪਾਉਂਦਾ ਲੀਵਰ ਭੰਗੜੇ ਪੂਰੇ। ਠੀਕ ਆ, ਤੇ ਲਓ ਵੀ ਮਿੱਤਰੋ ਪੂਰਾ ਘੈਂਟ ਆ। ਤੇ ਬਾਕੀ ਪੁਰਾਣਾ ਬਜ਼ੁਰਗ ਆਪਣੇ ਕੋਲੇ ਖੜਾ।
ਆਹ ਲੈ ਬਣਿਆ
ਕੀ ਹਾਲ ਆ ਬਾਪੂ?
ਠੀਕ ਹੈ ਜੀ, ਹੋਰ ਸੁਣਾਓ?
ਵਧੀਆ ਲੱਗਿਆ?
ਹਾਂ, ਬਹੁਤ ਵਧੀਆ ਲੱਗਿਆ ਇਹ।
ਠੀਕ ਆ, ਤੇ ਗਾਹਾਂ ਨੂੰ ਆਉਂਗੇ ਫਿਰ ਵਧੀਆ?
ਨਾ ਨਾ, ਬਹੁਤ ਇੱਥੇ ਖੜ੍ਹ ਕੇ ਪੀ ਕੇ ਜਾਇਆ ਕਰਾਂਗੇ ਇਹਦੇ ਕੋਲ।
ਠੀਕ ਆ, ਤੇ ਬਾਪੂ ਦੀ ਆਪਾਂ ਵੀਡੀਓ ਪਾਈ ਸੀਗੀ ਪਹਿਲਾਂ ਵੀ ਆਪਾਂ ਹਨਾ, ਤੇ ਬਹੁਤ ਘੈਂਟ ਮਤਲਬ ਕੰਮ ਆ ਬਾਪੂ ਦਾ।
ਤੇ ਬਾਈ ਨੂੰ ਸਰਧਾਈ ਦਿੱਤੀ ਹੈ ਜੀ, ਸਰਧਾਈ ਪੀ ਜਾਂਦੇ, ਇਹਨਾਂ ਨੂੰ ਪੁੱਛ ਲਓ।
ਤੇ ਆ ਤੁਹਾਨੂੰ ਦਿਖਾ ਦਈਏ, ਆਪਾਂ ਬਿਲਕੁਲ ਵੱਡੇ ਰੋਡ ਤੇ ਖੜੇ ਆ ਇਸ ਟਾਈਮ ਬਾਈ। ਠੀਕ ਆ, ਤੇ ਰਮਦਿੱਤਾ ਕੈਂਚੀਆਂ ਦੇ, ਜਵਾਹਰ ਕੇ ਕੈਂਚੀਆਂ ਵੀ ਕਹਿੰਦੇ, ਰਮਦਿੱਤਾ ਕੈਂਚੀਆਂ ਵੀ ਕਹਿੰਦੇ, ਜਿਹੜਾ ਸਾਬੋਤਲ ਮੰਡੀ ਨੂੰ ਰੋਡ ਜਾਂਦਾ ਹਨਾ। ਅੱਛਾ ਅੱਛਾ, ਹਾਂ ਬਾਈ ਕਿਵੇਂ ਲੱਗੀ?
ਆ ਬਾਈ ਨੂੰ ਸਰਧਾਈ ਦਿੱਤੀ ਹੈ ਜੀ।
ਬਾਈ ਬਹੁਤ ਘੈਂਟ ਅਸਰ ਦਾ ਯਾਰ ਬਾਈ, ਠੰਡਾ ਕਰਤਾ ਪੂਰਾ ਸਰੀਰ ਨੇ।
ਅੱਛਾ ਅੱਛਾ, ਕਿਹੜਾ ਪਿੰਡ ਆਪਣਾ?
ਹਾਂ ਬਹੁਤ ਜਵਾਰ ਕੇ ਹੈ ਬਾਈ।
ਅੱਛਾ, ਜਵਾਹਰ ਕੇ।
ਹਾਂ, ਜਿੱਥੇ ਮੂਸਲੇ ਬਾਈ ਡੈਥ ਹੋਈ ਉਹ ਪਿੰਡ ਆ ਮੇਰਾ ਜਵਾਰ ਕੇ।
ਅੱਛਾ ਅੱਛਾ, ਠੀਕ ਆ ਬਾਈ, ਠੀਕ ਆ।
ਹਾਂ ਹਾਂ।
ਸਾਡਾ
ਤੇ ਆਹ ਦੇਖੋ ਬਾਈ ਰਿਜ਼ਲਟ ਤੁਹਾਡੇ ਸਾਹਮਣੇ ਹਨਾ, ਐਵੇਂ ਤਾਂ ਕਹੀ ਜਾਣੀ ਇਹ ਚੀਜ਼ ਵਧੀਆ ਲੱਗੀ ਫੇਰ ਹਨਾ।
ਹਾਂ
ਤੇ ਬਾਕੀ ਬਾਪੂ ਜਦੋਂ ਆਪਾਂ ਵੀਡੀਓ ਪਾਈ ਸੀ ਪਹਿਲਾਂ ਕਿੰਨੇ ਕੁ ਫੋਨ ਆਏ?
ਬਹੁਤ ਵਧੀਆ ਜੀ, ਬਹੁਤ ਸੋਹਣਾ ਕੰਮ, ਗਾਹਕ ਬਹੁਤ ਵਧੀਆ ਆਇਆ ਜੀ, ਵਧੀਆ।
ਅੱਛਾ, ਠੀਕ ਆ,
ਤੇ ਹੁਣ ਵੀ ਤੁਸੀਂ ਪਾ ਰਹੇ ਹੋ, ਗਾਹਕ ਹੋਰ ਵੀ ਵਧੂਗਾ, ਪਹਿਲਾਂ ਵੀ ਬਹੁਤ ਸੋਹਣਾ ਚੱਲੀ ਜਾਂਦਾ ਜੀ ਕੰਮ।
ਅੱਛਾ, ਹੂੰ, ਬਿਲਕੁਲ ਬਿਲਕੁਲ,
ਆਪਾਂ ਇਹਦੇ ਵਿੱਚ ਸਰਧਾਈ ਦੇ ਵਿੱਚ ਖੰਡ ਦੀ ਥਾਂ ਤੇ ਸ਼ੱਕਰ ਪਾਉਂਦੇ ਆ ਜੀ, ਕਈ ਵਾਰਾਂ ਸ਼ੂਗਰ ਵਾਲਾ ਬੰਦਾ ਵੀ ਪੀ ਸਕਦਾ।
ਹੂੰ, ਹਾਂਜੀ। ਅੱਛਾ, ਵੀ ਉਹਨੂੰ ਕੋਈ ਡਰ ਨਹੀਂ ਇਹਦੇ ਨਾਲ।
ਹਾਂਜੀ ਹਾਂਜੀ, ਸ਼ੱਕਰ ਦਾ ਐਡਾ ਕੋਈ ਡਰ ਨਹੀਂ ਹੈਗਾ।
ਠੀਕ ਆ, ਠੀਕ ਆ। ਇਹ ਕਿੰਨੇ ਮਤਲਬ ਵੀ ਕਿਹੜੇ ਹਿਸਾਬ ਨਾਲ ਮੰਨ ਲਓ ਤੁਸੀਂ ਸਵਾਦ ਬਣਾਉਣੇ ਆਪਾਂ? ਆਹ ਫੜਿਓ ਮਾੜਾ ਇੱਕ ਵਾਰੀ।
ਇਹ ਆਪਾਂ ਤਾਂ ਜੀ ਇਹ ਅੱਠੇ ਚੀਜ਼ਾਂ ਪਾ ਕੇ, ਬਾਕੀ ਦੁੱਧ ਦੁੱਧ ਵੀ ਕਾੜ ਕੇ ਪਾਉਣੇ ਆ ਸੁਬਾਹ ਤੜਕੇ ਦੁੱਧ ਮੈਂ ਤੱਤਾ ਕਰਕੇ ਕਾੜਿਆ ਹੋਇਆ ਦੁੱਧ ਸਰਧਾਈ ਦੇ ਵਿੱਚ ਪੈਂਦਾ ਜੀ।
ਹਾਂਜੀ, ਠੀਕ ਆ ਜੀ, ਹੂੰ ਹੂੰ, ਅੱਛਾ,
ਤੇ ਹੱਥਾਂ ਦੀ ਆਪੋ ਆਪਣੀ ਸੱਚੇ ਪਾਤਸ਼ਾਹ ਨੇ ਮਿਹਰ ਕਰੀ ਹੈ, ਜਿਹੜੀ ਵੀ ਚੀਜ਼ ਆ ਕੋਈ ਬਣਾਉਨੇ ਆ ਮਤਲਬ ਵਧੀਆ ਹੀ ਬਣਦੀ ਹੈ, ਗਾਹਕ ਖੁਸ਼ ਹੋ ਕੇ ਜਾਂਦਾ।
ਹਾਂਜੀ, ਆ ਨੇੜੇ ਕਰ। ਹੂੰ, ਠੀਕ ਹੈ ਜੀ।
ਹਾਂਜੀ ਹਾਂਜੀ, ਪੱਕੇ ਗਾਹਕ ਲੱਗੇ ਹੋਏ ਨੇ ਜੀ ਬਹੁਤ।
ਬਾਕੀ ਆ ਆਪਾਂ ਬਾਈ ਹੋਰੇ ਤੁਹਾਨੂੰ ਦਿਖਾਈ ਦਿੱਤੇ ਹਨਾ, ਤੇ ਰਿਜ਼ਲਟ ਤੁਹਾਡੇ ਸਾਹਮਣੇ ਆ। ਤੇ ਬਾਪੂ ਵੀ ਨਾਲ ਹੀ ਹੁੰਦੇ ਆਪਣੇ?
ਨਹੀਂ ਨਹੀਂ, ਇਹਦਾ ਬਾਪੂ ਜੀ ਤਾਂ ਊਂ ਹੀ ਆਏ ਸੀਗੇ ਇੱਥੇ ਮਿਲਣ ਵਾਸਤੇ ਬਾਪੂ ਨੇ ਆਪਣੇ, ਹਾਂ, ਤੇ ਕੰਮ ਆਏ ਸੀਗੇ ਥੋੜ੍ਹਾ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਓਕੇ ਓਕੇ।
ਹਾਂਜੀ ਹਾਂਜੀ ਹਾਂਜੀ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਤੇ ਬਹੁਤ ਵਧੀਆ ਕੰਮ ਆ ਜੀ, ਪਰ ਪੰਜਾਬ ਦੇ ਵਿੱਚ ਹਨਾ ਕਹਿੰਦੇ ਕੰਮ ਹੈ ਨਹੀਂ, ਕੰਮ ਜਿਹਨੇ ਕਰਨਾ ਉਹ ਭੁੱਖਾ ਨਹੀਂ ਮਰਦਾ, ਤੇ ਬੰਦਾ ਕੰਮ ਕਰਨ ਵਾਲਾ ਹੋਣਾ ਚਾਹੀਦਾ ਹਨਾ।
ਨਹੀਂ ਮਰਦਾ ਜੀ, ਨਹੀਂ।
ਤੇ ਆਹ ਦੇਖੋ, ਬਾਕੀ ਬਈ ਮੈਂ ਤੁਹਾਨੂੰ ਹੋਰ ਦਾ ਕਿਉਂ ਕੈਮੀਕਲ ਵਾਲੀਆਂ ਚੀਜ਼ਾਂ ਜਿਵੇਂ ਆਪਾਂ ਠੰਡੇ ਠੁੰਡੇ ਪੀਂਦੇ ਆ, ਕੈਮੀਕਲ ਬਹੁਤ ਹੁੰਦੇ ਆ ਹਨਾ ਇਹ ਚੀਜ਼ਾਂ ਦੇ ਵਿੱਚ, ਪਰ ਜਿਹੜੀ ਆਹ ਚੀਜ਼ ਹੈਗੀ ਬਈ ਨੈਚੁਰਲ ਚੀਜ਼ ਹੈ, ਜਮਾਂ ਘਰੇ ਤਿਆਰ ਹੁੰਦੀ ਹੈ ਨਾ, ਕੋਈ ਮਤਲਬ ਇਹਦੇ ਵਿੱਚ ਕੈਮੀਕਲ ਵਾਲਾ ਕੰਮ ਹੈ ਨਹੀਂ ਬਾਪੂ ਹਨਾ।
ਹਾਂਜੀ ਹਾਂਜੀ, ਉਹ ਤਾਂ ਹੁੰਦੀ ਨੇ। ਨਹੀਂ ਨਹੀਂ ਨਹੀਂ, ਨਿੰਬੂ ਨਾ ਪਾ ਪਾ ਕੇ ਸੌਂਕ ਦੀਆਂ ਚੀਜ਼ਾਂ ਵਧੀਆ ਬਣਦੀਆਂ ਨੇ।
ਹਾਂ ਤੇ ਹਾਂ ਹਾਂ ਆ ਜਿਹੜੀਆਂ ਆਪਾਂ ਲਾਲ ਜੀਆਂ ਸਟਰਿੰਗਾਂ ਸਟਰੁੰਗਾਂ ਪੀਂਦੇ ਹੋ ਬਾਈ, ਇਹਨਾਂ ਨਾਲ ਬਹੁਤ ਵਧੀਆ ਮਤਲਬ ਚੰਗੀ ਚੀਜ਼ ਆ ਹਨਾ, ਨਾਲੇ ਲੀਵਰ ਸਹੀ ਰਹਿੰਦਾ ਇਹਦੇ ਨਾਲ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਮਿੱਤਰੋ। ਦੁਬਾਰਾ ਫੇਰ ਰਮਦਿੱਤਾ ਕੈਂਚੀਆਂ ਦੇ ਖੜੇ ਆ, ਜਵਾਹਰ ਕੇ ਕੈਂਚੀਆਂ ਵੀ ਕਹਿ ਦਿੰਦੇ ਆ, ਉੱਥੇ ਖੜੇ ਆ ਬਿਲਕੁਲ ਵੱਡੇ ਰੋਡ ਤੇ। ਤੇ ਇੱਕ ਤੁਹਾਨੂੰ ਨਿਸ਼ਾਨੀ ਦੱਸ ਦਿੰਦੇ ਆ, ਹਾਂ ਮੂਸੇ ਨੂੰ ਰੋਡ ਜਾਂਦਾ। ਤੇ ਆਹ ਤੁਸੀਂ ਦੇਖ ਸਕਦੇ ਹੋ ਬਾਈ ਐਨਕਾਂ ਵਾਲਾ ਵੀ ਆ, ਤੇ ਬਸ ਇਹਦੀ ਰੇਹੜੀ ਤੇ ਜਮਾ ਨਾਲ ਹੀ ਆ ਨਾ। ਤੇ ਕਰੋ ਸ਼ੇਅਰ ਮੇਰਾ ਵੀਰ ਬਣ ਕੇ।